ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਜੀ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਤੂਰੇ। ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ, ਧੂੜੀਏ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬ ਦੇ ਪਿਆਰਿਆਂ ਦੀ। ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬ ਦੇ ਪਿਆਰਿਆਂ ਦੀ।
ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬ ਦੇ ਪਿਆਰਿਆਂ ਦੀ। ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬਾ ਤੇਰੇ ਪਿਆਰਿਆਂ ਦੀ।
ਵਾਹ ਵਾਹ
ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬਾ ਤੇਰੇ ਪਿਆਰਿਆਂ ਦੀ।
ਕੇ ਵਾਹ ਵਾਹ।
ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬਾ ਤੇਰੇ ਪਿਆਰਿਆਂ ਦੀ।
ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬ ਦੇ ਪਿਆਰਿਆਂ ਦੀ। ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬ ਦੇ ਪਿਆਰਿਆਂ ਦੀ।
ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਜੀ, ਰੱਬ
ਰੱਬ ਦੇ ਪਿਆਰਿਆਂ ਦੀ। ਧੂੜੀ ਚੁੱਕ ਕੇ
ਮੱਥੇ ਦੇ ਨਾਲ ਲਾਵਾਂ,
ਰੱਬ ਦੇ ਪਿਆਰਿਆਂ ਦੀ। ਧੂੜੀ ਚੁੱਕ ਕੇ
ਮੱਥੇ ਦੇ ਨਾਲ ਲਾਵਾਂ, ਰੱਬ ਦੇ ਪਿਆਰਿਆਂ ਦੀ। ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬ ਦੇ ਪਿਆਰਿਆਂ ਦੀ।
ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ।
ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ।
ਪੜੋ ਜੀ। ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ।
ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ।
ਤੂੜੀ ਕਰ ਇਸ਼ਨਾਨ, ਤੂੜੀ ਕਰ ਇਸ਼ਨਾਨ, ਤੂੜੀ ਕਰ ਇਸ਼ਨਾਨ,
ਤੂੜੀ ਕਰ ਇਸ਼ਨਾਨ,
ਤੂੜੀ ਕਰ ਇਸ਼ਨਾਨ, ਤੂੜੀ ਕਰ ਇਸ਼ਨਾਨ,
ਤੂੜੀ ਕਰ ਇਸ਼ਨਾਨ, ਤੂੜੀ ਕਰ ਇਸ਼ਨਾਨ।
ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬ ਦੇ ਪਿਆਰਿਆਂ ਦੀ। ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬ ਦੇ ਪਿਆਰਿਆਂ ਦੀ।
ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬ
ਰੱਬ ਦੇ ਪਿਆਰਿਆਂ ਦੀ ਧੂੜੀ ਚੁੱਕ ਕੇ ਮੱਥੇ ਦੇ ਨਾਲ
ਲਾਵਾਂ, ਰੱਬ
ਰੱਬ ਦੇ ਪਿਆਰਿਆਂ ਦੀ ਧੂੜੀ
ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬ ਦੇ ਪਿਆਰਿਆਂ ਦੀ ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬ ਦੇ ਪਿਆਰਿਆਂ ਦੀ।
ਅੰਤਰ ਜਾਮੀ ਪੁਰਖ ਵਿਦਾਤੇ ਸ਼ਰਧਾ
ਮਨ ਕੀ ਪੂਰੇ,
ਨਾਨਕ ਦਾਸ ਇਹ ਸੁਖ ਮੰਗੈ
ਕਰ ਸੰਤਨ ਕੀ ਤੂਰੇ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਮਹਾਂਪੁਰਖਾਂ ਦੀ ਮਿੱਠੀ ਅਤੇ ਨਿੱਘੀ ਯਾਦ ਵਿੱਚ ਆਪ ਜੀ ਕਾਫੀ ਲੰਮੇ ਸਮੇਂ ਤੋਂ ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਹਜ਼ੂਰੀ ਅੰਦਰ ਜੁੜੇ ਹਾਂ। ਬੇਅੰਤ ਗੁਰੂ ਕੇ ਕੀਰਤਨੀਆਂ ਰਾਗੀ ਢਾਡੀ ਸਤਪੁਰਸ਼ਾਂ ਪਾਸੋਂ ਆਪ ਜੀਆਂ ਨੇ ਗੁਰ ਇਤਿਹਾਸ ਬਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇ। ਮਹਾਂਪੁਰਖਾਂ ਦੀ ਚਲਾਈ ਹੋਈ ਚਾਲੀ ਉਸੇ ਨਿਰੰਤਰ ਇਹ ਲੜੀ ਚੱਲ ਰਹੀ ਹੈ। ਸਾਡੇ ਅਤੇ ਮਹਾਂਪੁਰਖਾਂ ਵਿੱਚ ਫਰਕ ਕੀ ਹੈ? ਮਹਾਂਪੁਰਖਾਂ ਦੇ ਜਨਮ ਦਿਹਾੜੇ ਵੀ ਮਨਾਏ ਜਾਂਦੇ, ਮਹਾਂਪੁਰਖਾਂ ਦੀਆਂ ਬਰਸ਼ੀਆਂ ਵੀ ਮਨਾਈਆਂ ਜਾਂਦੀਆਂ ਨੇ। ਜਦੋਂ ਸਰੀਰ ਕਰਕੇ ਇਸ ਦੁਨੀਆ ਵਿੱਚ ਮਹਾਂਪੁਰਖ ਵਿਚਰਦੇ ਨੇ, ਕੋਈ ਆਉਂਦਾ ਬਾਬਾ ਜੀ ਅਰਦਾਸ ਕਰ ਦਿਓ, ਤੇ ਮਹਾਂਪੁਰਖ ਕਹਿੰਦੇ ਭਾਈ ਸਿਮਰਨ ਕਰਿਆ ਕਰ, ਬਾਣੀ ਪੜ੍ਹਿਆ ਕਰ। ਜਿਨ੍ਹਾਂ ਨੇ ਸੰਗਤ ਕੀਤੀ ਹੈ ਨਾ ਮਹਾਂਪੁਰਖਾਂ ਦੀ, ਇੱਕ ਲਗਨ ਲਾ ਲੈਂਦੇ ਸੀ, ਇਕਤਾਲੀ ਦਿਨ ਗੁਰੂ ਘਰ ਆ ਜਾ, ਝਾੜੂ ਦੀ ਸੇਵਾ ਕਰਨੀ, ਨਿਸ਼ਾਨ ਸਾਹਿਬ ਦੀ ਸੇਵਾ ਕਰਨੀ, ਇਕਤਾਲੀ ਦਿਨ ਆ ਜੀ ਗੁਰੂ ਘਰ ਬਹਿ ਕੇ ਨਿਤਨੇਮ ਕਰੀ, ਸਿਮਰਨ ਕਰੀ। ਸਾਨੂੰ ਤੇ ਕਹਿ ਲਈਏ ਇਕਾਗਰ। ਸਾਡੇ ਅਤੇ ਮਹਾਂਪੁਰਖਾਂ ਵਿੱਚ ਫਰਕ ਕੀ ਹੈ? ਪਾਤਸ਼ਾਹ ਸਮਝਾਉਂਦੇ ਨੇ, ਸੇਵਕ ਸਿੱਖ ਪੂਜਣ ਸਭ ਆਵ ਹੈ, ਸਭ ਗਾਵ ਹੈ ਹਰ ਹਰ ਉੱਤਮ ਬਾਣੀ।
ਮਰੇ ਕਹਿੰਦੇ ਸਾਰੇ ਆਉਂਦੇ ਨੇ, ਸਾਰੇ ਗਾਉਂਦੇ ਨੇ, ਪਰ ਚੇਤਾ ਰੱਖਿਓ ਫਿਰ ਪੜਿਓ। ਸੇਵਕ ਸਿੱਖ ਪੂਜਣ ਸਭ ਆਵੈ ਸਭ ਗਾਵੈ, ਹਰ ਹਰ ਉੱਤਮ ਬਾਣੀ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ।
ਸਤ ਸਤ ਕਰਮ
ਹੁਣ ਸਤ ਵਚਨ ਹਰੇਕ ਤੇ ਮਹਾਂਪੁਰਖਾਂ ਨੂੰ ਕਹਿ ਦਿੰਦਾ ਏ, ਪਰ ਜਦੋਂ ਸੱਤ ਦਾ ਭਾਵ ਹੈ, ਜੇ ਬਚਨ ਕਹਿ ਦਿੱਤਾ ਫਿਰ ਉਹਨੂੰ ਪਗਾਉਣਾ ਹੈ। ਅਸੀਂ ਤੇ ਕਹਿ ਦਿੰਨੇ ਆ ਹਾਂਜੀ ਬਾਬਾ ਜੀ ਕਰ ਦਾਂਗੇ, ਇਦਾਂ ਹੋ ਜਾਏਗਾ, ਪਰ ਜਿਹੜੇ ਰੱਬ ਦੇ ਪਿਆਰੇ ਆ ਉਹ ਜ਼ੁਬਾਨ ਤੋਂ ਨਹੀਂ ਕਹਿੰਦੇ, ਉਹ ਦਿਲੋਂ ਕਹਿੰਦੇ ਨੇ। ਸਾਨੂੰ ਤੇ ਤਨ ਕਰਕੇ ਬੈਠਿਆਂ ਬੈਠਣਾ ਬੜਾ ਔਖਾ ਲੱਗਦਾ। ਮਹਾਂਪੁਰਖਾਂ ਨੇ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ
ਪਾਈਐ
ਪਾਈਐ
ਪਾਈਐ, ਉਹ ਤੇ ਹੁਕਮ ਵਿੱਚ ਨੇ। ਤਾਂ ਹੀ ਤੇ ਬਾਬਾ ਕਬੀਰ ਜੀ ਨੇ ਕਮਾਲ ਕਰ ਦਿੱਤੀ, ਕਹਿੰਦੇ ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ
ਇਕ
ਇਕ
ਇੱਕ ਰਾਮ।
ਰਾਮ
ਰਾਮ
ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ।
ਨਾਮ
ਸੰਤ ਹੀ ਜਪਾਉਂਦੇ ਨੇ। ਮਹਾਂਪੁਰਖਾਂ ਨੇ ਜਿਉਂਦੇ ਜੀ ਵੀ ਰਹਿ ਕੇ ਜਿਨ੍ਹਾਂ ਦੀ ਮਿੱਠੀ ਅਤੇ ਨਿੱਘੀ ਯਾਦ ਵਿੱਚ ਬੈਠੇ ਆ ਸੱਚ ਵਾਸੀ ਸ਼੍ਰੀਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ। ਮਹਾਰਾਜ ਦਾ ਭਾਵ ਹੈ ਜਿਹੜਾ ਰੱਜਿਆ ਹੋਇਆ ਹੈ, ਜਿਹਦੀ ਤ੍ਰਿਪਤੀ ਅਕਾਲ ਪੁਰਖ ਨੇ ਕਰ ਦਿੱਤੀ। ਜਿਉਂਦੇ ਜੀ ਵੀ ਉਹਨਾਂ ਨੇ ਨਾਮ ਜਪਿਆ, ਪਰ ਜਦੋਂ ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਜਿੱਥੇ ਮਹਾਂਪੁਰਖਾਂ ਨੇ ਬੈਠ ਕੇ ਇਬਾਦਤ ਕੀਤੀ ਹੈ, ਬੰਦਗੀ ਕੀਤੀ ਹੈ, ਸਿਮਰਨ ਕੀਤਾ ਏ, ਭਜਨ ਕੀਤਾ ਏ, ਉਸ ਥਾਂ ਤੇ ਵੀ ਬਾਅਦ ਵਿੱਚ ਮਹਾਂਪੁਰਖਾਂ ਦੀਆਂ ਯਾਦਾਂ ਵਿੱਚ ਮੇਲੇ ਲੱਗਦੇ, ਸਮਾਗਮ ਹੁੰਦੇ ਨੇ। ਪੰਜ ਕੁ ਮਿੰਟ ਦੀ ਹੋਰ ਹਾਜ਼ਰੀ ਹੈ, ਫਿਰ ਮਾਂ ਸਮੁੰਦਰ ਹੈ ਜੀ, ਅਸੀਂ ਵੀ ਸਮੁੰਦਰ ਹੈ, ਅਸੀਂ ਔਗਣਾਂ ਦੇ ਭਰੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ।
ਹਮਾਰੇ
ਪਰ ਮਾਲਕ ਜੀ ਦਇਆ ਕਰੋ ਕਿਛ ਮਿਹਰਿਓ ਪਾਵੋ ਡੁੱਬਦੇ ਪੱਥਰ ਤਾਰੇ।
ਪੱਥਰ ਤਾਰੇ।
ਤੂੰ ਬੜਾ ਬੇਅੰਤ ਹੈ। ਮਹਾਂਪੁਰਖਾਂ ਨੇ ਜਿਉਂਦੇ ਜੀ ਰਹਿ ਕੇ ਸੇਵਾ ਕੀਤੀ, ਸਿਮਰਨ ਕੀਤੀ, ਜਿਨ੍ਹਾਂ ਦੀ ਬਾਬਤ ਫਿਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਰ ਮਨ ਤਨ ਵਸਿਆ ਸੋਈ,
ਸੋਈ
ਸੋਈ
ਜੈ ਜੈਕਾਰ ਕਰੇ ਸਭ ਕੋਈ।
ਕਰੇ ਸਭ ਕੋਈ,
ਗੁਰ ਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨਾ,
ਕਹੀ ਨਾ ਜਾਈ।
ਜਾਈ।
ਉਹਨਾਂ ਦੀ ਕੀਮਤ ਨਹੀਂ ਕਹੀ ਜਾਂਦੀ। ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਹੈ ਨਾ, ਸਵੇਰੇ ਅੰਮ੍ਰਿਤ ਵੇਲੇ ਜਦੋਂ ਸਹਿਜ ਪਾਠ ਦੀ ਸੰਪੂਰਨਤਾਈ ਹੋਏਗੀ, ਨੌਵੇਂ ਪਾਤਸ਼ਾਹ ਦੇ ਸ਼ਲੋਕ ਪੜ੍ਹੇ ਜਾਣਗੇ, ਉਦੋਂ ਕਿਹਾ ਜਾਣਾ ਨਾਮ ਰਹਿਓ
ਸਾਧੂ ਰਹਿਓ
ਸਾਧੂ ਰਹੇ
ਰਹਿਓ,
ਗੁਰ ਗੋਬਿੰਦ।
ਗੁਰ ਗੋਬਿੰਦ।
ਕਿਉਂਕਿ ਮਹਾਂਪੁਰਖਾਂ ਨੇ ਤਨ ਵੀ ਮਨ ਵੀ ਗੁਰੂ ਨੂੰ ਸੌਂਪ ਦਿੱਤਾ ਜੀ। ਇੱਕ ਵਾਰੀ ਏਦਾਂ ਮਹਾਂਪੁਰਖ ਬੰਦਗੀ ਵਾਲੇ ਬੈਠੇ, ਉਹ ਬਚਨ ਕਰਨ ਲੱਗੇ ਜੀ। ਆ ਮੈਂ ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਸੱਚੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਵੱਡੇ ਭਾਗ ਜੀ ਸਾਧੂਆਂ ਦੇ, ਵੱਡੇ ਭਾਗ ਜੀ ਸਾਧੂਆਂ ਦੇ।
ਵੱਡੇ ਭਾਗ ਜੀ ਸਾਧੂਆਂ ਦੇ, ਵੱਡੇ ਭਾਗ ਜੀ ਸਾਧੂਆਂ ਦੇ।
ਵੱਡੇ ਭਾਗ ਜੀ ਸਾਧੂਆਂ ਦੇ, ਵੱਡੇ ਭਾਗ ਜੀ ਸਾਧੂਆਂ ਦੇ।
ਵੱਡੇ ਭਾਗ ਜੀ ਸਾਧੂਆਂ ਦੇ, ਵੱਡੇ ਭਾਗ ਜੀ ਸਾਧੂਆਂ ਦੇ।
ਵੱਡੇ ਭਾਗ ਜੀ ਸਾਧੂਆਂ ਦੇ, ਵੱਡੇ ਭਾਗ ਜੀ ਸਾਧੂਆਂ ਦੇ।
ਵੱਡੇ ਭਾਗ ਜੀ ਸਾਧੂਆਂ ਦੇ, ਵੱਡੇ ਭਾਗ ਜੀ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਬਾਬਾ
ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ
ਹਰੀ
ਵੱਡੇ ਭਾਗ।
ਸਾਧੂਆਂ ਦੇ, ਜਿਨ੍ਹਾਂ ਕੋਲ ਹੈ ਖਜ਼ਾਨਾ
ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਮਾਲਕ ਜੀ ਕਹਿੰਦੇ ਜਿਨ੍ਹਾਂ ਕੋਲ ਨਾਮ ਹੈ, ਜਿਨ੍ਹਾਂ ਕੋਲ ਸਿਮਰਨ ਹੈ, ਜਿਨ੍ਹਾਂ ਕੋਲ ਵਾਹਿਗੁਰੂ ਜੀ ਹੈ, ਉਹਨਾਂ ਦੇ ਵੱਡੇ ਭਾਗ ਨੇ। ਹੁਣ ਜਿਹੜੇ ਦਰ ਦਰ ਫਿਰਦੇ ਨੇ, ਸੁਣਿਓ, ਮਹਾਂਪੁਰਖ ਕਹਿੰਦੇ ਜਿਨ੍ਹਾਂ ਨੇ ਆਪਣਾ ਵਾਹਿਗੁਰੂ ਜੀ ਨੂੰ ਬਣਾ ਲਿਆ, ਫਿਰ ਰੱਬ ਵੀ ਉਹਨਾਂ ਨੂੰ ਆਪਣਾ ਬਣਾ ਲੈਂਦਾ। ਜਾ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਲੱਖਵੀਂ ਤੋਟ ਨਾ ਆਵਈ ਖਾਏ ਖਰਚ ਰਹੰਦਾ, ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ।
ਤੇਰਾ ਬੰਦਾ।
ਇਹ ਵੈਰੀ ਮਿੱਤਰ ਸਭ ਕੀਤਿਆਂ ਨੈ ਮੰਗੈ ਮੰਦਾ, ਲੇਖਾ ਕੋਇ ਨਾ ਜਾਂ ਹਰ ਬਖਸ਼ੰਦਾ।
ਪੁੱਛਈ
ਮਹਾਂਪੁਰਖ ਕਹਿੰਦੇ ਭਾਈ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਆਪਣੀ ਬਾਂਹ ਫੜਾ ਦਿੱਤੀ, ਜਿਹੜਾ ਸਿੱਖ ਗੁਰੂ ਨਾਨਕ ਦਾ ਹੋ ਗਿਆ, ਜਿਹੜਾ ਲੜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੱਗ ਗਿਆ, ਫਿਰ ਮਾਲਕ ਜੀ ਉਹਦੀਆਂ ਲੋੜਾਂ ਵੀ ਪੂਰੀਆਂ ਕਰ ਦਿੰਦਾ। ਹੁਣ ਤੁਸੀਂ ਆਮ ਵੇਖਿਓ, ਇੱਕ ਪਸ਼ੂ, ਇੱਕ ਜਾਨਵਰ ਉਹ ਹੈ ਜਿਹੜਾ ਮਾਲਕ ਦੇ ਕੀਲੇ ਦੇ ਨਾਲ ਬੰਨਿਆ। ਵੇਖਿਆ ਨਾ ਲੋਕਾਂ ਨੇ ਘਰਾਂ ਵਿੱਚ ਗਾਵਾਂ ਮੱਝਾਂ ਰੱਖੀਆਂ ਨੇ, ਜਿਹੜਾ ਤੇ ਕੀਲੇ ਦੇ ਨਾਲ ਬੱਝਾ ਏ, ਬੰਨਿਆ ਏ, ਉਹਨੂੰ ਮਾਲਕ ਨੇ ਪੱਠੇ ਵੀ ਪਾ ਦੇਣੇ, ਉਹਨੂੰ ਪਾਣੀ ਵੀ ਪਿਲਾ ਦੇਣਾ, ਟਾਈਮ ਸਿਰ ਉਹਨੂੰ ਇਹ ਕਹਿ ਲਈਏ ਉਹਨੂੰ ਖਾਣ ਪੀਣ ਦਾ ਸਮਾਨ ਮਿਲ ਜਾਂਦਾ। ਉਹਨੂੰ ਕੋਈ ਚਿੰਤਾ ਦੀ ਲੋੜ ਤਾਂ ਨਹੀਂ ਜਿਹੜਾ ਮਾਲਕ ਦੇ ਕੀਲੇ ਨਾਲ ਬੰਨਿਆ ਏ। ਇੱਕ ਉਹ ਨੇ ਆਪਾਂ ਅਵਾਰਾ ਵੇਖਦੇ ਨੇ ਜਿਹੜੇ ਸੜਕਾਂ ਤੇ ਫਿਰਦੇ ਨੇ ਤੇ ਫਿਰਦੇ ਨੇ। ਸੁਣਿਓ, ਜਿਹੜੇ ਸੜਕਾਂ ਤੇ ਫਿਰਦੇ ਨੇ, ਕਦੇ ਕੋਈ ਸੋਟੀ ਮਾਰ ਦਿੰਦਾ, ਕਦੇ ਕੋਈ ਸੋਟੀ ਮਾਰ ਦਿੰਦਾ। ਆਖੋ ਸਤਨਾਮ, ਕਿਉਂਕਿ ਉਹਨਾਂ ਦਾ ਕੋਈ ਮਾਲਕ ਨਹੀਂ ਹੈ। ਜਿਨ੍ਹਾਂ ਜਿਹੜੇ ਇੱਕ ਮਾਲਕ ਦੇ ਲੜ ਲੱਗ ਗਏ, ਇਹਨੂੰ ਜਿਹੜੇ ਇੱਕ ਮਾਲਕ ਦੇ ਲੜ ਲੱਗ ਗਏ ਨਾ ਜੀ, ਚੇਤਾ ਰੱਖਿਓ, ਉਹਨਾਂ ਨੂੰ ਫਿਰ ਫਿਕਰ ਕਿਸੇ ਚੀਜ਼ ਦੀ ਨਹੀਂ ਹੁੰਦੀ ਜਿਹਦਾ ਰਾਖਾ ਗੁਰੂ ਨਾਨਕ ਸਾਹਿਬ ਹੋ ਜੇ। ਆਖੋ ਸਤਨਾਮ ਜਿੱਥੋਂ ਮੈਂ ਵਿਚਾਰ ਆਰੰਭ ਕੀਤੀ ਸੀ, ਅੰਤਰਜਾਮੀ ਵਿਦਾਤੇ ਸ਼ਰਧਾ ਮਨ ਕੇ
ਸ੍ਰੀ ਵਾਹਿਗੁਰੂ ਜੀ। ਪੁਰਖ
ਪੂਰੇ।
ਨਾਨਕ ਦਾਸ
ਇਹ ਹੈ ਸੁਖ ਮੰਗੈ, ਸੰਤਨ ਕੀ ਧੂਰੇ।
ਮੂੰਹ ਕੋ ਕਰ ਤਾਈ ਤੇ ਕਿਹਾ ਆ ਪੜੀਏ ਧਾਰਨਾ। ਫਿਰ ਅਗਲਾ ਸਮਾਂ ਸਾਡੇ ਸਤਿਕਾਰ ਲੰਮਿਆਂ ਵਾਲੇ ਮਹਾਂਪੁਰਖ ਬਾਬਾ ਮਹਿੰਦਰ ਸਿੰਘ। ਵੇਖੋ, ਇੱਕ ਤੇ ਪਿਤਾ ਏ, ਇੱਕ ਮਹਾਂਪੁਰਖ ਦੀ ਵੀ ਸੇਵਾ ਕਰਦੇ ਆ। ਆਖੋ ਸਤਨਾਮ ਕੇਵਲ ਪਿਤਾ ਨਹੀਂ ਸਮਝਿਆ, ਨਾਲ ਇੱਕ ਮਹਾਂਪੁਰਖ ਉਹਨਾਂ ਦੇ ਹੁਕਮ ਵਿੱਚ ਆਪੜੀਏ ਧਾਰਨਾ, ਫਿਰ ਨਾਲ ਹੀ ਸਮਾਪਤੀ ਸਕੱਤਰ।
ਸ੍ਰੀ ਵਾਹਿਗੁਰੂ।
ਅਗਲਾ ਸਮਾਂ ਬੜਾ ਸੁਹਾਵਣਾ ਹੈ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਬਣ ਗਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ।
ਸਾਧੂਆਂ ਨੇ ਜੀ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ।
ਸਾਧੂਆਂ ਨੇ ਜੀ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ।
ਸਾਧੂਆਂ ਨੇ ਜੀ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ।
ਸਾਧੂਆਂ ਨੇ ਜੀ ਪਿਆਰੇ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ।
ਸਾਧੂਆਂ ਨੇ ਜੀ
ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ।
ਸਾਧੂਆਂ ਨੇ ਜੀ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ
ਨਾਮ ਵਣਜਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ,
ਸਾਧੂਆਂ ਨੇ ਨਾਮ ਵਣਜਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ,
ਸਾਧੂਆਂ ਨੇ ਨਾਮ ਵਣਜਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ,
ਸਾਧੂਆਂ ਨੇ ਨਾਮ ਵਣਜਿਆ।
ਕਿਨਹੀ ਵਣਜਿਆ ਕਾਂਸੀ ਤਾਂਬਾ,
ਕਿਨਹੀ ਲੌਂਗ ਸੁਪਾਰੀ,
ਸੰਤੋ ਵਣਜਿਆ ਨਾਮ ਗੋਬਿੰਦ ਕਾ,
ਐਸੀ ਖੇਪ ਹਮਾਰੀ।
ਸੰਤਨ ਕੇ।